ਅੱਜ ਤੁਸੀਂ ਵਿਜ਼ਿਟ ਕਰੀ ਹੈ, ਡਿੱਚ ਡਰੇਨ ਦਾ ਕੰਮ ਚੱਲ ਰਿਹਾ ਸੀ, ਕੀ ਕੁਛ ਤੁਹਾਨੂੰ ਉੱਥੇ ਕਮੀਆਂ ਪੇਸ਼ੀਆਂ ਲੱਗੀਆਂ? ਕੁਝ ਲੋਕਾਂ ਨਾਲ ਤੁਸੀਂ ਗੱਲ ਦੱਸੀ, ਉਹਨਾਂ ਨੂੰ ਕੀ ਪ੍ਰੋਬਲਮ ਲੱਗੀਆਂ ਔਰ ਕਿੱਦਾਂ ਦੀ ਵਿਜ਼ਿਟ ਰਹੀ?
ਦੇਖੋ, ਇਹ ਡਿੱਚ ਡਰੇਨ ਸੀ ਜਿਹੜੀ ਲਹਿਰੇ ਦੇ ਸ਼ਹਿਰ ਦੇ ਵਿੱਚ ਦੀ ਲੰਘਦੀ ਸੀ ਟੋਟਲ, ਔਰ ਬੱਸ ਸਟੈਂਡ ਦੇ ਪਿੱਛੇ ਸਲੱਮ ਬਸਤੀ ਵੀ ਕਹਿ ਸਕਦੇ ਸੀ ਉਹਨੂੰ, ਅਤੇ ਉੱਥੇ ਬਿਲਕੁਲ ਇਸ ਤਰ੍ਹਾਂ ਦਾ ਗੰਦ ਸੀ, ਲੋਕਾਂ ਦੇ ਮਕਾਨ ਇਹਦੇ ਉੱਪਰ ਬਣੇ ਹੋਏ ਸੀ, ਹਰ ਸਮੇਂ ਦੁਰਘਟਨਾ ਦਾ ਖਤਰਾ ਵੀ ਬਣਿਆ ਰਹਿੰਦਾ ਸੀ ਅਤੇ ਗੰਦਗੀ ਦੇ ਉੱਪਰ ਲੋਕ ਆਪਣਾ ਜ਼ਿੰਦਗੀ ਬਸਰ ਕਰ ਰਹੇ ਸੀ। ਸੋ ਇਹ ਲੰਬੇ ਸਮੇਂ ਤੋਂ ਮੰਗ ਸੀ ਕਿ ਇਹ ਜਿਹੜੀ ਡਿੱਚ ਡਰੇਨ ਹੈ, ਜਾਂ ਤਾਂ ਇਹਦੇ ਉੱਤੇ ਸੈਲਫ ਆਪਣਾ ਕੰਕਰੀਟ ਦੀ ਕਰ ਕਵਰ ਕਰ ਦਿੱਤਾ ਜਾਵੇ ਜਾਂ ਜੋ ਵੀ ਹੈ ਇਹਦਾ ਇਹ ਹੱਲ ਕੀਤਾ ਜਾਵੇ। ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ। ਸੋ ਹੁਣ ਅਸੀਂ ਇਹ ਕਰੀਬ ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਦਾ ਐਸਟੀਮੇਟ ਤਿਆਰ ਹੋਇਆ ਸੀ ਅਤੇ ਇਹਦੇ 'ਚ ਦੋ ਪਾਈਪ ਆਏ ਆ, ਸਾਢੇ ਚਾਰ ਚਾਰ ਫੁੱਟ ਚੌੜੇ ਦੋ ਪਾਈਪ ਆਏ ਆ, ਤਾਂ ਕਿ ਕਿਸੇ ਤਰੀਕੇ ਦੀ ਅੱਗੇ ਨੂੰ ਦਿੱਕਤ ਨਾ ਆਵੇ। ਸੋ ਪੰਦਰਾਂ ਕਰੋੜ ਦਾ ਇਹਦਾ ਐਸਟੀਮੇਟ ਸੀ ਅਤੇ ਸਾਡੇ ਮਹਿਕਮੇ ਦੀ ਵਧੀਆ ਕਾਰਗੁਜ਼ਾਰੀ ਕਰਕੇ, ਇਮਾਨਦਾਰੀ ਕਰਕੇ ਇਹ ਜਿਹੜਾ ਟੈਂਡਰ ਸੀ ਬਾਰਾਂ ਕਰੋੜ ਦਾ ਹੋਇਆ, ਮਤਲਬ ਤਿੰਨ ਕਰੋੜ ਦੀ ਬੱਚਤ ਪਹਿਲੇ ਦਿਨ ਹੋਈ ਹੈ। ਨੌ ਬੁਰਜੀਆਂ ਨੇ ਅਤੇ ਕੰਮ ਇਸ 'ਤੇ ਸ਼ੁਰੂ ਹੋਇਆ ਨੂੰ ਕਈ ਦਿਨ ਹੋ ਗਏ। ਅੱਜ ਮੈਂ ਆਪਣੇ ਸਾਰੇ ਸਾਥੀਆਂ ਸਮੇਤ, ਐਸ ਡੀ ਐਮ ਸਾਹਿਬ ਨੇ, ਐਸ ਸੀ ਸਾਹਿਬ, ਸਾਰੇ ਮਹਿਕਮੇ ਸਮੇਤ ਅਤੇ ਹੋਰ ਸਾਡੇ ਸਾਰੇ ਸਾਥੀ ਆ, ਅੱਜ ਇਹ ਸਾਰਾ ਦੇਖਣ ਦੇ ਲਈ ਆਏ ਹਾਂ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਮਹਿਕਮੇ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਅਤੇ ਲੋਕ ਸਾਰੇ ਖੁਸ਼ ਆ, ਕਿਤੇ ਮੈਨੂੰ ਕੋਈ ਸ਼ਿਕਾਇਤ ਨਹੀਂ ਮਿਲੀ। ਈਵਨ ਇਹ ਹੁਣ ਜਿਹੜੀ ਆਪਣੀ ਉੱਤੇ ਇੰਟਰਲੋਕ ਲੱਗ ਰਹੀ ਆ, ਸੋ ਬਰਸਾਤ ਵੀ ਹੋ ਗਈ, ਕਿਤੇ ਕੋਈ ਪ੍ਰੋਬਲਮ ਨਹੀਂ। ਸੋ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਬਣਾ ਰਹੇ ਹਾਂ ਕਿ ਇਕੱਲੀ ਡਿੱਚ ਡਰੇਨ ਕਵਰ ਕਰਨ ਦੀ ਗੱਲ ਨਹੀਂ ਹੈ। ਇਹ ਉਹ ਡਿੱਚ ਡਰੇਨ ਜਿੱਥੇ ਕਦੇ ਲੋਕ ਲੰਘਦੇ ਡਰਦੇ ਸੀ, ਲੋਕ ਲੰਘਣਾ ਮੁਨਾਸਿਬ ਨਹੀਂ ਸਮਝਦੇ ਸੀ, ਤਾਂ ਹੁਣ ਉਹ ਡਿੱਚ ਡਰੇਨ ਨੂੰ ਅਸੀਂ ਇੱਕ ਸੈਰਗਾਹ ਦੇ ਵਜੋਂ ਵਿਕਸਿਤ ਕੀਤਾ। ਇੱਥੇ ਕਰੀਬ ਬਾਰਾਂ ਫੁੱਟ ਲਈ ਆਪਾਂ ਨੇ ਜਿਹੜੀ ਇੰਟਰਲੋਕ
ਪੰਦਰਾਂ ਫੁੱਟ।
ਪੰਦਰਾਂ, ਜਿਹੜੀ ਉਸ ਤੋਂ ਕਵਰ ਕਰਕੇ ਅਸੀਂ ਡਿੱਚ ਡਰੇਨ ਨੂੰ ਪੰਦਰਾਂ ਫੁੱਟ ਤਾਂ ਇੰਟਰਲੋਕ ਟਾਇਲ ਲਾਤੀ
ਠੀਕ ਹੈ ਜੀ।
ਅਤੇ ਟੋਟਲ ਇਹ ਬੱਤੀ ਫੁੱਟ ਦੋਹਾਂ ਪਾਸੇ ਬਕਾਇਦਾ ਕਵਰ ਕਰਕੇ ਉਸ ਨੂੰ ਜਾਲੀ ਲਾ ਕੇ ਦੋਵੇਂ ਪਾਸੇ, ਅਤੇ ਉੱਥੇ ਦਰਖਤ ਵਗੈਰਾ ਵੀ ਲਾਉਣੇ ਨੇ ਅਤੇ ਘਾਹ ਵਗੈਰਾ ਵੀ ਲਾਉਣੇ। ਸੋ ਮੇਰਾ ਕਹਿਣ ਤੋਂ ਭਾਵ ਵੀ ਇਹ ਇੱਕ ਸੈਰਗਾਹ ਵਜੋਂ ਹੋ ਜਾਣੀ ਹੈ। ਤਿੰਨ ਕਿਲੋਮੀਟਰ ਦੀ ਲੈਂਥ ਹੈ ਅਤੇ ਹਾਲੇ ਅਸੀਂ ਇਹ 'ਤੇ ਇਕੱਲੀ ਇੰਟਰਲੋਕ ਟਾਇਲ ਲਾਈ ਹੈ, ਆਹ ਕੁਛ ਹਿੱਸੇ ਚਲੇ ਰਹਿੰਦੀ ਵੀ ਹੈ। ਅਤੇ ਮੈਨੂੰ ਦੱਸਿਆ ਉੱਥੇ ਕਲੋਨੀ ਵਾਲੇ ਲੋਕਾਂ ਨੇ, ਉਹ ਕਹਿੰਦੇ ਜੀ ਸਾਨੂੰ ਚਾਲੀ ਚਾਲੀ ਸਾਲ ਹੋ ਗਏ ਇੱਥੇ ਰਹਿੰਦਿਆਂ, ਅਸੀਂ ਤਾਂ ਕਦੇ ਬੰਦਾ ਹੀ ਨਹੀਂ ਦੇਖਿਆ ਦੀ ਇੱਥੇ, ਅਸੀਂ ਤਾਂ ਇਕੱਲੇ ਹੀ ਰਹਿੰਦੇ ਸੀ, ਸਾਡੇ ਗੁਆਂਢ 'ਚ ਹੀ ਨਹੀਂ ਕਦੀ ਕੋਈ ਆਇਆ ਸੀ। ਕਹਿੰਦੇ ਹੁਣ ਤਾਂ ਲਾਈਨ ਨਹੀਂ ਟੁੱਟਦੀ, ਕਹਿੰਦੇ ਇੱਥੇ ਲੋਕ ਵਧੀਆ ਸੈਰਾਂ ਕਰਨ ਆਉਂਦੇ ਆ, ਸਾਨੂੰ ਮਿਲਦੇ ਆ, ਕਹਿੰਦੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਸੋ ਇਹ ਇੱਕ ਸੈਰਗਾਹ ਵਜੋਂ ਵੀ ਸ਼ਹਿਰ ਦੇ ਜਿਹੜੇ ਲੋਕ ਸੈਰ ਕਰਨਾ ਚਾਹੁੰਦੇ ਆ ਤਾਂ ਉਹਨਾਂ ਲਈ ਵੀ ਇੱਕ ਬਹੁਤ ਵੱਡਾ ਇਹ ਵਰਦਾਨ ਸਾਬਤ ਹੋਏਗਾ। ਸੋ ਬਹੁਤ ਵਧੀਆ 'ਤੇ ਕੰਮ ਚੱਲ ਰਿਹਾ ਹੈ।
ਸਰ, ਇਹਦੀ ਸਾਂਭ ਸੰਭਾਲ ਲਈ ਵੀ ਬੰਦੇ ਰੱਖੇ ਜਾਣ।
ਹਾਂ, ਅਸੀਂ ਬਕਾਇਦਾ ਕੋਈ ਐਂ ਨਹੀਂ ਵੀ ਆਰਜੀ ਕੰਮ ਕੀਤਾ, ਅਸੀਂ ਤਿੰਨ ਬੰਦੇ ਇਹਦੀ ਸਾਂਭ ਸੰਭਾਲ ਦੇ ਲਈ ਡਿਪਿਊਟ ਕਰਨੇ ਨੇ ਅਤੇ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਸਾਰੀ ਜਿਹੜੀ ਹੈ ਪੌਦੇ ਲਾਉਣੇ ਨੇ, ਉਹਨਾਂ ਨੂੰ ਪਾਣੀ ਦੇਣਾ। ਮਤਲਬ ਅਸੀਂ ਡਿਪੈਂਡੈਂਸੀ ਨਹੀਂ ਰੱਖੀ। ਹੁਣ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ, ਜਿਵੇਂ ਹਨੂੰਮਾਨ ਮੰਦਰ ਦੇ ਸਾਹਮਣੇ ਗੁਜ਼ਰਦੀ ਹੈ ਇਹ, ਤਾਂ ਮੈਨੂੰ ਸਾਰੇ ਹਨੂੰਮਾਨ ਮੰਦਰ ਦੇ ਪ੍ਰਬੰਧਕਾਂ ਨੇ ਕਿਹਾ ਕਿ ਅਸੀਂ ਸਾਰਾ ਜਿਹੜਾ ਆਪਦਾ ਏਰੀਆ ਪੂਰੀ ਤਰ੍ਹਾਂ ਸਾਫ਼ ਸੁਥਰਾ ਰੱਖਾਂਗੇ, ਸਾਡੀ ਜ਼ਿੰਮੇਵਾਰੀ। ਮੈਂ ਇੱਥੇ ਡੇਰਾ ਸੱਚਾ ਸੌਦਾ ਵਾਲਿਆਂ ਦੇ ਗਿਆ, ਉਹਨਾਂ ਦੇ ਅੱਗੋਂ ਵੀ ਗੁਜ਼ਰਦੀ ਸੀ, ਉਹਨਾਂ ਦੇ ਜਾ ਕੇ ਬੰਦ ਹੋਈ ਸੀ, ਪਰ ਉਹਨਾਂ ਨੇ ਕਿਹਾ ਵੀ ਅੱਗੇ ਤੱਕ ਬਣਾ ਦਿਓ, ਤਾਂ ਸਾਡੇ ਕੋਲੇ ਫੰਡ ਸੀ, ਅਸੀਂ ਅੱਗੇ ਤੱਕ ਵੀ ਬਣਾਤੀ। ਉਹਨਾਂ ਨੇ ਵੀ ਇਹੀ ਯਕੀਨ ਦਿਵਾਇਆ ਕਿ ਅਸੀਂ ਸਾਰੀ ਹੈ ਜਿਹੜੀ ਆਪ ਇਹਦੀ ਸਾਂਭ ਸੰਭਾਲ ਕਰਾਂਗੇ। ਸੋ ਬੰਦੇ ਵੀ ਸਾਡੇ ਲੱਗਣਗੇ, ਸਾਰਾ ਇੱਥੇ ਦਰਖਤ ਵਗੈਰਾ ਲਾ ਕੇ ਇਸ ਤਰ੍ਹਾਂ ਦਾ ਇੱਕ ਮਤਲਬ ਬਣ ਜਾਏਗਾ ਵੀ ਆਉਣ ਵਾਲੇ ਸਮੇਂ ਪੈਰਲਲ ਰੋਡ ਨਾਲ ਜਾਂਦੀ ਹੈ ਇਹ, ਮੇਨ ਰੋਡ ਦੇ ਨਾਲ ਜਾਂਦੀ ਹੈ, ਇੱਕ ਦੇਖਣ ਵਾਲੀ ਚੀਜ਼ ਬਣ ਜਾਏਗੀ।
ਇੱਕ ਸਲਮ ਬਸਤੀ ਦੇ ਲੋਕਾਂ ਨੇ ਕੁਝ ਪ੍ਰੋਬਲਮ ਦੱਸੀਆਂ ਸੀ ਆਪਣੀਆਂ, ਕੀ ਪ੍ਰੋਬਲਮ ਸੀ, ਕੀ ਉਹਨਾਂ ਦਾ ਹੱਲ ਕੀਤਾ?
ਉਹ ਛੋਟੀ ਬਹੁਤ ਪ੍ਰੋਬਲਮ ਸੀ ਕੋਈ, ਜਿਵੇਂ ਇਸ ਤਰ੍ਹਾਂ ਕਿਤੇ ਉੱਚੀ ਹੈ, ਉਹਨਾਂ ਦੇ ਪਾਣੀ ਦੀ ਪ੍ਰੋਬਲਮ ਸੀ, ਰੇਨੀ ਵਾਟਰ ਦੀ, ਉਹ ਅਸੀਂ ਸਾਰਾ ਕਰਤਾ। ਸਾਡੇ ਅਧਿਕਾਰੀ ਸਾਰੇ ਨਾਲ ਸੀ, ਉਹਨਾਂ ਨੂੰ ਕਹਿ ਤਾ ਵੀ ਇਹਨਾਂ ਦਾ ਰੇਨੀ ਵਾਟਰ ਹੈ ਜਿਹੜਾ ਜਿਹੜਾ ਬਰਸਾਤ ਦਾ ਪਾਣੀ ਹੈ ਵੀ ਉੱਥੇ ਨਾ ਖੜ੍ਹਾ ਹੋ ਜੇ, ਉਹਦਾ ਇੰਤਜ਼ਾਮ ਅਸੀਂ ਕਰਤਾ। ਉਹ ਬਰਸਾਤੀ ਪਾਣੀ ਹੈ ਜਿਹੜਾ ਉਹ ਡਰੇਨ ਦੇ ਵਿੱਚ ਪੈਂਦਾ ਹੋ ਜਾਏਗਾ।
ਇੱਕ ਬੱਤੀ ਫੁੱਟ ਦੱਸਿਆ ਤੁਸੀਂ, ਪੰਦਰਾਂ ਫੁੱਟ ਸੜਕ ਹੈ ਜੀ, ਸਤਾਰਾਂ ਫੁੱਟ ਬਚ ਗਈ ਜਿਵੇਂ ਸਾਢੇ ਅੱਠ ਅੱਠ ਫੁੱਟ, ਉਹ 'ਤੇ ਵੀ ਮਿੱਟੀ ਪਵੇਗੀ? ਜਿਵੇਂ ਨਹਿਰ ਦੇ ਨਾਲ ਦੇਖਿਆ ਵੀ ਦੋਨੇ ਸਾਈਡਾਂ ਬਹੁਤ ਨੀਵੀਆਂ ਨੇ।
ਹਰ ਚੀਜ਼ ਦਾ ਇੰਤਜ਼ਾਮ ਕੀਤਾ ਅਸੀਂ। ਜਿਹੜਾ ਨਹਿਰ ਦਾ ਸੀ, ਉਹ ਨਹਿਰ ਵਾਲਾ ਏਰੀਆ ਸਾਨੂੰ ਛੱਡਣਾ ਪੈਣਾ। ਉੱਥੇ ਵੀ ਪਾਈਪ ਵੱਡੇ ਪਾ ਕੇ, ਕਿਉਂਕਿ ਨੈਚੁਰਲ ਫਲੋ ਹੁੰਦਾ ਵਾਟਰ ਦਾ, ਉਹ ਨੈਚੁਰਲ ਫਲੋ ਨਾਲ ਇਹ ਪਾਣੀ ਪਿੱਛੋਂ ਲੰਬਾ ਚਲਿਆ ਆਉਂਦਾ ਅਤੇ ਅੱਗੇ ਜਾ ਕੇ ਪਾਣੀ ਉਹ ਜਸਟ ਲਾਈਕ ਉਹ 'ਤੇ ਡਾਫ ਲੱਗ ਜਾਂਦੀ ਸੀ। ਹੁਣ ਅਸੀਂ ਉਹ ਵੀ ਇੰਤਜ਼ਾਮ ਕਰਤਾ, ਉੱਥੇ ਪਾਈਪ ਪਾ ਕੇ ਪਾਣੀ ਅੱਗੇ ਕੱਢ ਦੇਣਾ ਅਤੇ ਸਾਰਾ ਪਾਣੀ ਹੈ ਜਿਹੜਾ ਡਰੇਨੇਜ ਸਿਸਟਮ ਹੋ ਜਾਏਗਾ, ਉਹ ਪਾਣੀ ਵੀ ਅੱਗੇ ਲੰਘ ਜੂਗਾ। ਸਾਈਡਾਂ 'ਤੇ ਅਸੀਂ ਉਸੇ ਤਰੀਕੇ ਨਾਲ ਕਰਨਾ ਜਿਸ ਤਰ੍ਹਾਂ ਅਸੀਂ ਦੂਜੇ ਤਰੀਕੇ ਸਾਰੇ ਉਸ 'ਤੇ ਕਰਾਂਗੇ। ਨਾ ਕਿਤੇ ਡੂੰਘੀ ਦਾ ਸਵਾਲ ਨਹੀਂ, ਕਿਤੇ ਉੱਚੀ ਦਾ ਸਵਾਲ ਨਹੀਂ, ਸਾਰਾ ਅਸੀਂ ਪੈਰਲਲ ਕਰ ਦੇਣਾ।